ਪਿਛਲੇ ਕਈ ਦਿਨਾਂ ਤੋਂ ਚੱਲ ਰਹੇ ਚੋਣ ਪ੍ਰਚਾਰ ਅਤੇ ਕਿਆਸ ਰਾਈਆਂ ਤੋਂ ਬਾਅਦ ਅੱਜ ਸਵੇਰੇ ਸੱਤ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਰਜਿੰਦਰਾ ਹਸਪਤਾਲ ਪਟਿਆਲਾ ਦੇ ਦਰਜਾ ਚਾਰ ਕਰਮਚਾਰੀਆਂ ਨੇ ਆਪਣੇ ਆਪਣੇ ਪਸੰਦੀਦਾ ਉਮੀਦਵਾਰ ਨੂੰ ਵੋਟਾਂ ਪਾਈਆਂ। VOTING ਉਪਰੰਤ ਚੇਅਰਮੈਨ ਚੋਣ ਕਮੇਟੀ ਸਾਥੀ ਅਰੁਣ ਕੁਮਾਰ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਕੁੱਲ ਦੋ ਸੌ ਪਚਾਨਵੇਂ ਵੋਟਾਂ ਵਿੱਚੋਂ ਦੋ ਸੌ ਸੰਤਾਲੀ ਵੋਟਾਂ ਪੋਲ ਹੋਈਆਂ, ਜਿਸ ਵਿੱਚੋਂ ਸ਼੍ਰੀ ਰਾਜੇਸ਼ ਕੁਮਾਰ ਗੋਲੂ ਨੂੰ ਇੱਕ ਸੌ ਚੁਰਾਨਵੇਂ ਅਤੇ ਮੋਨਿਕਾ ਨੂੰ ਬਵੰਜਾ ਵੋਟਾਂ ਪਈਆਂ। ਇਸ ਤਰ੍ਹਾਂ ਇੱਕ ਸੌ ਬਿਆਲੀ ਵੋਟਾਂ ਦੀ ਲੀਡ ਨਾਲ ਸ਼੍ਰੀ ਰਾਜੇਸ਼ ਕੁਮਾਰ ਗੋਲੂ ਨੂੰ ਜੇਤੂ ਕਰਾਰ ਦਿੱਤਾ ਗਿਆ। ਇਸ ਮੌਕੇ ਮੁਲਾਜ਼ਮਾਂ ਦੇ ਪ੍ਰਮੁੱਖ ਆਗੂ ਸਾਥੀ ਦਰਸ਼ਨ ਸਿੰਘ ਲੁਬਾਨਾ, ਸਵਰਨ ਸਿੰਘ ਬੰਗਾ, ਸਾਥੀ ਸ਼ਿਵਚਰਨ ਜੀ, ਰਾਕੇਸ਼ ਕੁਮਾਰ ਕਲਿਆਣ, ਰਾਮ ਲਾਲ ਰਮਾ, ਸਾਥੀ ਰਾਮ ਕਿਸ਼ਨ, ਸਤਪਾਲ ਮੰਡੋਰਾ, ਅਨਿਲ ਕੁਮਾਰ ਪ੍ਰੇਮੀ, ਮੁਕੇਸ਼ ਕੁਮਾਰ, ਸਾਥੀ ਮਹਿੰਦਰ ਸਿੰਘ, ਹਰਸ਼ਦੀਪ ਸਿੰਘ ਸ਼ਾਮਲ ਸਨ। ਦੇਖੋ ਪੂਰੀ ਖਬਰ।
ਹਾਂਜੀ ਪ੍ਰਧਾਨ ਜੀ, ਕਿੱਦਾਂ ਕਹੋਗੇ ਜੀ, ਪ੍ਰਧਾਨਗੀ ਲਈ ਹੈ, ਕਿੱਦਾਂ ਦੇ ਮੁੱਦੇ ਰਹਿਣਗੇ ਮੁਲਾਜ਼ਮ ਵਾਸਤੇ?
ਮੁੱਦੇ ਸਾਡੇ ਤੁਹਾਨੂੰ ਪਹਿਲਾਂ ਵੀ ਬੇਨਤੀ ਕਰੀ ਅਸੀਂ, ਸਭ ਤੋਂ ਪਹਿਲਾਂ ਤਾਂ ਸਾਡੇ ਸਾਰੇ ਮੁਲਾਜ਼ਮ ਸਾਥੀਆਂ ਦਾ ਹੱਥ ਜੋੜ ਕੇ ਕੋਟੀ ਕੋਟੀ ਧੰਨਵਾਦ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਸਾਡੀ ਜਥੇਬੰਦੀ ਨੂੰ ਕਾਮਯਾਬੀ ਦੇਈ ਆ ਔਰ ਸਾਨੂੰ ਇਹ ਤਾਕਤ ਦਈ ਆ ਕਿ ਅਸੀਂ ਮੁਲਾਜ਼ਮਾਂ ਦੇ ਹੱਕਾਂ ਲਈ ਜਿਵੇਂ ਲੜਦੇ ਆਏ ਹਾਂ ਸ਼ੁਰੂ ਤੋਂ, ਉਵੇਂ ਹੀ ਲੜਾਈ ਜਾਰੀ ਰੱਖੀ ਹੈ। ਹੁਣ ਤੁਹਾਨੂੰ ਸਾਹਮਣੇ ਵੀ ਚੋਣ ਜਾਬਤਾ ਜਾਰੀ ਹੋ ਚੁੱਕੀ ਹੈ, ਇਲੈਕਸ਼ਨਾਂ ਤੱਕ ਕਿਸੇ ਤਰ੍ਹਾਂ ਦਾ ਕੋਈ ਸੰਘਰਸ਼ ਅਸੀਂ ਕਰ ਨਹੀਂ ਸਕਦੇ। ਜੋ ਵੀ ਸਾਡੀ ਅੰਦਰੂਨੀ ਮੀਟਿੰਗਾਂ ਨੇ, ਸਾਡੇ ਸੀਨੀਅਰ ਆਗੂਆਂ ਦੀ ਐਡਵਾਈਜ਼ ਆ, ਉਸ ਦੇ ਹਿਸਾਬ ਨਾਲ ਅਸੀਂ ਆਪਣੀ ਲਿਖਤੀ ਕਾਰਵਾਈ ਸਰਕਾਰਾਂ ਨੂੰ ਭੇਜਦੇ ਰਹਿੰਦੇ ਹਾਂ, ਅੱਗੇ ਵੀ ਹੁਣ ਵੀ ਭੇਜਾਂਗੇ। ਲੜਾਈ ਸਾਡੀ ਉਹੀ ਆ, ਸਾਡੇ ਕੱਚੇ ਮੁਲਾਜ਼ਮ ਸਭ ਤੋਂ ਪਹਿਲਾਂ ਪੱਕੇ ਕੀਤੇ ਜਾਣ ਪਹਿਲ ਦੇ ਆਧਾਰ 'ਤੇ, ਪੁਰਾਣੀ ਪੈਨਸ਼ਨ ਸਕੀਮ ਜਾਰੀ ਕੀਤੀ ਜਾਵੇ ਔਰ ਦਰਜਾ ਚਾਰ ਦਾ ਜੋ ਸ਼ੋਸ਼ਣ ਇਹ ਕਰ ਰਹੇ ਨੇ ਉਸ ਨੂੰ ਖਤਮ ਕਰਕੇ ਦਰਜਾ ਚਾਰ ਦੀ ਸਰਕਾਰੀ ਭਰਤੀ ਸ਼ੁਰੂ ਕੀਤੀ ਜਾਵੇ, ਤਾਂ ਜੋ ਉਹਨਾਂ ਲੋਕਾਂ ਦੇ ਹੱਕ ਉਹਨਾਂ ਨੂੰ ਮਿਲ ਸਕਣ। ਉਹ ਵੀ ਇਸੀ ਦੇਸ਼ ਦੇ ਨਾਗਰਿਕ ਆ, ਉਹੀ ਅਸਲੀ ਵੋਟਾਂ ਪਾ ਕੇ ਸਰਕਾਰ ਬਣਾਉਂਦੇ ਆ, ਜਿਨ੍ਹਾਂ ਦਾ ਇਹ ਕੁਰਸੀਆਂ 'ਤੇ ਬਹਿੰਦੇ ਸਾਰ ਗਲਾ ਘੋਟਦੇ ਆ ਇਹ ਸਰਕਾਰੀ ਅਫਸਰ, ਸਰਕਾਰੀ ਮੰਤਰੀ ਸਾਡੇ। ਅੱਜ ਇਹੀ ਡਾਕਟਰ ਬਲਬੀਰ ਸਿੰਘ ਨੂੰ ਦੁਬਾਰਾ ਪਬਲਿਕ 'ਚ ਆਉਣ ਦਾ ਪੈ ਗਿਆ ਨਾ ਮੌਕਾ, ਜਿਹੜਾ ਹੈਲਥ ਮੰਤਰੀ ਦਾ ਹੁਣ ਦੁਬਾਰਾ ਸੀਟ ਮਿਲ ਗਈ ਉਹਨਾਂ ਨੂੰ ਪੀ ਐਮ ਦੀ, ਹੁਣ ਉਹ ਕਿੱਥੋਂ ਆਉਣਗੇ ਲੋਕਾਂ ਵਿੱਚ? ਇਹਨਾਂ ਲੋਕਾਂ ਦੇ ਵਿੱਚ ਬਹਿ ਬਹਿ ਕੇ ਉਹਨਾਂ ਨੇ ਵਾਅਦੇ ਕਰੇ ਸੀ ਵੀ ਜਿੱਦਣ ਸਰਕਾਰ ਬਣ ਗਈ ਪਹਿਲ ਦੇ ਆਧਾਰ 'ਤੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣਗੇ। ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਆਹ ਮੁਲਾਜ਼ਮ ਸਾਡੇ ਬੈਠੇ ਆ ਵਿਚਾਰੇ, ਓਵਰੇਜ ਹੋ ਗਏ ਅੱਜ, ਇਹ ਕਿਤੇ ਹੋਰ ਨੌਕਰੀ ਅਪਲਾਈ ਨਹੀਂ ਕਰ ਸਕਦੇ। ਇਹਨਾਂ ਵਿੱਚ ਅਨਪੜ੍ਹ, ਪੜ੍ਹੇ ਲਿਖੇ ਸਾਰੇ ਉਹ ਦੁਨੀਆ ਦਾ ਗੰਦ ਚੱਕ ਰਹੇ ਆ, ਪਰ ਫਿਰ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰੀ ਕਿਸੇ ਸਰਕਾਰ ਨੇ। ਹੁਣ ਇਹ ਜਵਾਬ ਦੇਣਗੇ ਸਰਕਾਰਾਂ ਨੂੰ ਵੀ ਔਰ ਅਫਸਰਸ਼ਾਹੀ ਨੂੰ ਵੀ, ਵੀ ਹੁਣ ਦੱਸੋ ਤੁਸੀਂ ਕਿਵੇਂ ਆਓਗੇ ਇਹਨਾਂ ਦੇ ਘਰਾਂ 'ਚ ਵੋਟਾਂ ਲੈਣ, ਜਿਨ੍ਹਾਂ ਨਾਲ ਤੁਸੀਂ ਝੂਠ ਬੋਲੇ ਹੋ।
ਪ੍ਰਧਾਨਗੀ ਪ੍ਰਧਾਨਗੀ ਤੁਹਾਨੂੰ ਮਿਲੀ ਹੈ ਸਰ, ਤੋਂ ਟੀਮ ਵਾਂਗੂ ਕਿੱਦਾਂ ਰਹੇਗਾ?
ਟੀਮ ਵਰਕ ਸਾਡਾ ਸ਼ੁਰੂ ਤੋਂ ਬਹੁਤ ਅੱਛਾ ਰਿਹਾ। ਸਾਡੇ ਸੀਨੀਅਰ ਆਗੂ ਰਿਟਾਇਰਮੈਂਟ ਦੇ ਬਾਵਜੂਦ ਵੀ ਸਾਡੇ ਨਾਲ ਜੁੜੇ ਰਹਿੰਦੇ ਆ, ਸਾਡਾ ਮਾਰਗਦਰਸ਼ਨ ਕਰਦੇ ਆ। ਰਾਮ ਕਿਸ਼ਨ ਜੀ, ਸਤਪਾਲ ਮੰਡੋਰਾ ਜੀ, ਹੋਰ ਬਹੁਤ ਬੈਠੇ ਆ ਬਾਹਰ ਸਾਡੇ ਸੀਨੀਅਰ ਆਗੂ, ਜਿਨ੍ਹਾਂ ਦਾ ਤਜਰਬਾ ਇੰਨਾ ਹੈ ਸੰਘਰਸ਼ਾਂ ਦਾ, ਸਰਕਾਰਾਂ ਨਾਲ ਨਿਬੜਨ ਦਾ, ਵੀ ਇਹਨਾਂ ਦਾ ਸਾਡੇ 'ਤੇ ਸਭ ਤੋਂ ਵੱਡਾ ਆਸ਼ੀਰਵਾਦ ਆ, ਕਿਉਂਕਿ ਤਜਰਬੇਕਾਰ ਲੋਕ ਨੇ, ਸਾਡਾ ਰਸਤਾ ਦਿਖਾਉਂਦੇ ਆ, ਸਾਡਾ ਮਾਰਗਦਰਸ਼ਨ ਕਰਦੇ ਆ। ਔਰ ਅਸੀਂ ਸਾਰੀ ਜਥੇਬੰਦੀ ਜੋ ਵੀ ਸਟੈਪ ਚੱਕਦੇ ਹਾਂ, ਬਹੁਤ ਸੋਚ ਸਮਝ ਕੇ, ਸਰਦਾਰ ਦਰਸ਼ਨ ਸਿੰਘ ਲੁਬਾਣਾ ਜੀ ਸਾਡੇ ਸੂਬਾ ਪ੍ਰਧਾਨ ਨੇ, ਉਹਨਾਂ ਦੀ ਰਾਏ ਲੈ ਕੇ, ਉਹਨਾਂ ਦੀ ਟੀਮ ਦੀ ਰਾਏ ਲੈ ਕੇ, ਮੁਲਾਜ਼ਮਾਂ ਦੇ ਹਿੱਤਾਂ ਲਈ, ਮੁਲਾਜ਼ਮਾਂ ਦੇ ਹੱਕਾਂ ਲਈ ਸ਼ੁਰੂ ਤੋਂ ਇਹ ਦੀ ਕਲਾਸ ਫੋਰ ਯੂਨੀਅਨ ਲੜਦੀ ਰਹੀ ਆ ਔਰ ਅੱਗੇ ਵੀ ਇਹ ਸੰਘਰਸ਼ ਜਾਰੀ ਰਹਿਣਗੇ ਦੀ ਕਲਾਸ ਫੋਰ ਯੂਨੀਅਨ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।